ਸ਼ੁਕਰਾ। ਦੇਖੋ ਸਾਡੇ ਸਰਬੋਸੰਸਤਾ ਸ੍ਰੀ ਕਾਲਕਸਾਹਬ ਨੇ ਬੜੇ ਸਖਤ ਰੋਕਾ ਪਾਇਆ ਨੇ ਉਹਦੇ ਵਾਸਤੇ ਕਿਉਂਕਿ ਕੰਗੜਾ ਦਾ ਨਜ਼ਰੀਆ ਕੰਗੜਾ ਦੀ ਕਾਰਗੁਜ਼ਾਰੀ ਜਿੱਥੇ ਉਹ ਹਰੇ ਭਵੇਂਸ਼ਾ ਹਮਲਾਵਰ ਹੁੰਦੀ ਆ ਸਿੱਖਾਂ ਤੇ ਹੁੰਦੀ ਆ ਪੰਜਾਬ ਤੇ ਹੁੰਦੀ ਆ ਕਿਸਾਨੀ ਤੇ ਹੁੰਦੀ ਆ ਉਹਦਾ ਜਿਹੜਾ ਕੋਈ ਵੀ ਕੀਤਾ ਕੰਮ ਆ ਉਹ ਤੇ ਸਾਡੇ ਅਸੀਂ ਉੱਤੇ ਵਿਸ਼ਵਾਸ ਨਹੀਂ ਕਰ ਸਕਦੇ। ਪਿਛਲੇ ਦਿਨਾਂ ਜਿਹੜਾ ਟ੍ਰੇਲਰ ਆਇਆ ਫਿਲਮ ਦਾ 7 ਸੈਕਿੰਡ ਦਾ ਵਾਲਾ ਟ੍ਰੇਲਰ ਸੀ ਉਹਦੇ ਵਿੱਚ ਸੰਤਾਂ ਦੀ ਸ਼ਖਸੀਅਤ ਨੂੰ ਬਗਾੜ ਕੇ ਪੁਸ਼ ਕਰਨ ਦੀ ਕੋਸ਼ਿਸ਼ ਕੀਤੀ ਨਾਲੇ ਜਿਹੜਾ ਕੈਰੈਕਟਰ ਕਰਵਾਇਆ ਗਿਆ ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਨਹੀਂ ਹੋ ਸਕਦਾ ਦੂਸਰਾ ਜਿਹੜਾ ਸਿੱਖਾਂ ਦੀ ਜਿਵੇਂ ਕਹਿੰਦੇ ਕ੍ਰਿਕਟਰ ਅਸੈਸਿਨੇਸ਼ਨ ਕੀਤੀ ਗਈ ਹੈ ਕਿ ਸਿੱਖਾਂ ਨੂੰ ਮਾਰਦੇ ਨੇ ਉਹ ਕਰਦੇ ਨੇ ਇਹ ਚੀਜ਼ਾਂ ਜਿਹੜੀਆਂ ਉਸ ਗੱਲ ਹੀ ਕਿ ਲੜਾਈ ਉੱਠੀ ਉਸ ਲੜਾਈ ਸ਼ਰੂਨੀ ਕਮੇਟੀ ਨੇ ਵੱਡਾ ਰੋਲ ਅਦਾ ਕੀਤਾ ਸਾਰੀਆਂ ਸੰਸਥਾਵਾਂ ਨੇ ਇਸ ਗੱਲ ਲੜਾਈ ਲੜੀ ਉਹਨੂੰ ਨੋਟਿਸ ਭੇਜਿਆ ਗਿਆ ਤਾਂ ਉਹਨੂੰ ਉਹਦਾ ਫਿਲਮ ਰੋਕ ਦਿੱਤੀ ਗਈ ਰੋਕਣ ਤੋਂ ਬਾਅਦ ਹੁਣ ਅਖਬਾਰ ਦੇ ਵਿੱਚ ਜੋ ਆਇਆ ਕਿ ਉਹਦੇ ਜਿਹੜੇ ਕੱਟ ਲਾਏ ਗਏ ਨੇ ਜਾਂ ਤੇ ਨਸੀਨ ਜਿਹੜੇ ਕੱਟੇ ਗਏ ਨੇ ਅਸੀਂ ਜਿੰਨੀ ਦੇਰ ਤੱਕ ਉਸ ਮਾਮਲੇ ਨੂੰ ਦੇਖ ਨਹੀਂ ਲੈਂਦੇ ਉਨੀ ਦੇਰ ਤੱਕ ਅਸੀਂ ਨਾ ਤਾਂ ਵਿਸ਼ਵਾਸ ਕਰ ਸਕਦੇ ਆ ਨਾ ਹੀ ਸਾਡੇ ਵੱਲੋਂ ਕੋਈ ਹਰੀ ਜਾਂਦੀ ਹੈ ਨਾ ਸ਼੍ਰੋਮਣੀ ਕਮੇਟੀ ਵੱਲੋਂ ਕਿ ਕਾਲਤਖਸਾਬ ਦੇ ਜੈਕਰ ਸਾਹਿਬ ਨੇ ਜਿਹੜੀ ਗੱਲ ਕੱਲ ਬਿਆਨ ਜਾਰੀ ਕਰਕੇ ਕਹਿਦੀ ਆ ਕਿ ਉਸ ਫਿਲਮ ਨੂੰ ਜਿਹੜਾ ਕਿ ਨਹੀਂ ਚੱਲਣ ਦਿੱਤਾ ਜਾਵੇਗਾ ਸੋ ਸਮੁੱਚੀ ਸਿੱਖ ਸੰਗਤ ਇਸ ਗੱਲ ਨੂੰ ਪੂਰਨ ਤੌਰ ਤੇ ਜਿਹੜੀ ਆ ਵਚਨਬੱਧਾ ਇਸ ਗੱਲ ਨੂੰ ਜਦੋਂ ਦਿਖਾ ਕੇ ਕੋਈ ਗੱਲ ਦੀ ਪੁਸ਼ਟੀ ਕਰਾਈ ਜਾਏਗੀ ਉਸ ਤੋਂ ਬਾਅਦ ਹੀ ਅਸੀਂ ਇਸ ਦੇ ਬਾਰੇ ਵਿੱਚ ਕੋਈ ਆਪਰਾ ਪਾਸੇ ਦੇਖੋ ਸਾਡੇ ਸਰਮੋਹ ਸੰਸਤਾ ਸ੍ਰੀ ਕਾਲ ਤਖਤ ਸਾਹਿਬ ਨੇ ਬਹੁਤ ਸਖਤ ਰੋਕ ਬਣਾਏ ਨੇ ਉਹਦੇ ਵਾਸਤੇ ਕਿਉਂਕਿ ਕੰਗੜਾ ਦਾ ਨਜ਼ਰੀਆ ਕੰਗੜਾ ਦੀ ਕਾਰਗੁਜ਼ਾਰੀ ਜਿੱਥੇ ਉਹ ਹਰੇ ਭਵੇਂਸ਼ਾ ਹਮਲਾਵਰ ਹੁੰਦੀ ਆ ਸਿੱਖਾਂ ਤੇ ਹੁੰਦੀ ਆ ਪੰਜਾਬ ਤੇ ਹੁੰਦੀ ਆ ਕਿਸਾਨੀ ਤੇ ਹੁੰਦੀ ਆ ਉਹਦਾ ਜਿਹੜਾ ਕੋਈ ਵੀ ਕੀਤਾ ਕੰਮ ਆ ਉਹ ਤੇ ਸਾਡੇ ਅਸੀਂ ਉਸ ਤੇ ਵਿਸ਼ਵਾਸ ਨਹੀਂ ਕਰ ਸਕਦੇ ਪਿਛਲੇ ਦਿਨਾਂ ਜਿਹੜਾ ਟ੍ਰੇਲਰ ਆਇਆ ਫਿਲਮ ਦਾ 7 ਸੈਕਿੰਡ ਦਾ ਵਾਲਾ ਟ੍ਰੇਲਰ ਸੀ ਉਹਦੇ ਵਿੱਚ ਸੰਤਾਂ ਦੀ ਸ਼ਖਸੀਅਤ ਨੂੰ ਬਗਾੜ ਕੇ ਪੁਸ਼ ਕਰਨ ਦੀ ਕੋਸ਼ਿਸ਼ ਕੀਤੀ ਨਾਲੇ ਜਿਹੜਾ ਕੈਰੈਕਟਰ ਕਰਵਾਇਆ ਗਿਆ ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਨਹੀਂ ਹੋ ਸਕਦਾ ਦੂਸਰਾ ਜਿਹੜਾ ਸਿੱਖਾਂ ਦੀ ਜਿਵੇਂ ਕਹਿੰਦੇ ਕ੍ਰਿਕਟਰ ਅਸੈਸਿਨੇਸ਼ਨ ਕੀਤੀ ਗਈ ਹੈ ਕਿ ਸਿੱਖਾਂ ਨੂੰ ਮਾਰਦੇ ਨੇ ਉਹ ਕਰਦੇ ਨੇ ਇਹ ਚੀਜ਼ਾਂ ਜਣੀਆਂ ਉਸ ਗੱਲ ਹੀ ਇੱਕ ਲੜਾਈ ਉੱਠੀ ਉਸ ਲੜਾਈ ਸ਼ਰੋਣੀ ਕਮੇਟੀ ਨੇ ਵੱਡਾ ਰੋਲ ਅਦਾ ਕੀਤਾ ਸਾਰੀਆਂ ਸੰਸਥਾਵਾਂ ਨੇ ਇਸ ਗੱਲ ਲਈ ਲੜੀ ਉਹਨਾਂ ਨੋਟਸ ਭੇਜਿਆ ਗਿਆ ਤਾਂ ਉਹਨੂੰ ਉਹਦਾ ਫਿਲਮ ਰੋਕ ਦਿੱਤੀ ਗਈ ਰੋਕਣ ਤੋਂ ਬਾਅਦ ਹੁਣ ਅਖਬਾਰ ਦੇ ਵਿੱਚ ਜੋ ਆਇਆ ਕਿ ਉਹਦੇ ਜਿਹੜੇ ਕੱਟ ਲਾਏ ਗਏ ਨੇ ਜਾਂ ਜੇ ਨਸੀਨ ਜਿਹੜੇ ਕੱਤੇ ਗਏ ਨੇ ਅਸੀਂ ਜਿੰਨੀ ਦੇਰ ਤੱਕ ਉਸ ਮਾਮਲੇ ਨੂੰ ਦੇਖ ਨਹੀਂ ਲੈਂਦੇ ਉਨੀ ਦੇਰ ਤੱਕ ਅਸੀਂ ਨਾ ਤਾਂ ਵਿਸ਼ਵਾਸ ਕਰ ਸਕਦੇ ਆ ਨਾ ਹੀ ਸਾਡੇ ਵੱਲੋਂ ਕੋਈ ਹਰੀ ਜਾਂਦੀ ਹੈ ਨਾ ਸ਼੍ਰੋਣੀ ਕਮੇਟੀ ਵੱਲੋਂ ਕੋਈ ਕਾਲ ਤਖਤ ਸਾਹਿਬ ਦੇ ਜੈਦਾਰ ਸਾਹਿਬ ਨੇ ਜਿਹੜੀ ਗੱਲ ਕੱਲ ਬਿਆਨ ਜਾਰੀ ਕਰਕੇ ਕਹਿਦੀ ਆ ਕਿ ਉਸ ਫਿਲਮ ਨੂੰ ਜਿਹੜਾ ਕੀ ਨਹੀਂ ਚਲਣ ਦਿੱਤਾ ਜਾਵੇਗਾ ਸੋ ਸਮੁੱਚੀ ਸਹਿਕ ਸੰਗਤ ਇਸ ਗੱਲ ਨੂੰ ਪੂਰਨ ਤੌਰ ਤੇ ਜਿਹੜੀ ਆ ਵਚਨਬੱਧਾ ਇਸ ਗੱਲ ਨੂੰ ਜਦੋਂ ਦਿਖਾ ਕੇ ਕੋਈ ਗੱਲ ਦੀ ਪੁਸ਼ਟੀ ਕਰਾਈ ਜਾਏਗੀ ਉਸ ਤੋਂ ਬਾਅਦ ਹੀ ਅਸੀਂ ਇਸ ਦੇ ਬਾਰੇ ਵਿੱਚ ਕੋਈ ਆਪਰਾ ਪਾਖੇੜਾ ਵਾ ਉਹ ਦੇ ਸਕਾ